ਤੇ ਮੇਰਾ ਭਾਈ ਨੂੰ ਇਹਨਾਂ ਨੇ ਤਿੰਨ ਚਾਰ ਬੰਦਿਆਂ ਨੇ ਬਹੁਤ ਕੁੱਟਿਆ। ਇਹਨਾਂ ਦੇ ਈ ਰਿਕਸ਼ਾ ਖੜੀ ਸੀ ਆਊਟਸਾਈਡ, ਉਹਦੇ ਵਿੱਚ ਵੱਜਿਆ, ਨਾਲ ਹੀ ਇਹਨਾਂ ਨੇ ਉੱਥੇ ਦਾਰੂ ਪੀ ਰਹੇ ਸੀਗੇ ਇਹ। ਬਸ ਜਦ ਇਹ ਗਿਰ ਗਿਆ ਤਾਂ ਇਹਨੂੰ ਚੱਕ ਕੇ ਨਾਲ ਦੀ ਨਾਲ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ। ਮਾਰ ਮੂਰ ਕੇ ਰਿਕਸ਼ੇ 'ਚ ਬਿਠਾ ਕੇ ਲੈ ਕੇ ਜਾ ਰਹੇ ਸੀ, ਚਾਬੀ ਜੇਬ 'ਚ ਪਾ ਲਈ ਸੀ, ਫੋਨ ਜੇਬ 'ਚ ਪਾ ਲਿਆ ਸੀਗਾ। 16 ਤਰੀਕ ਨੂੰ ਹੋਇਆ ਸੀ 9:30 ਵਜੇ, ਇਲਾਜ ਦੇ ਦੌਰਾਨ ਹੀ ਬਸ ਡੈਥ ਹੋ ਗਈ।
ਤਕਰੀਬਨ 9:30 ਵਜੇ ਆਪਣੀ ਦੁਕਾਨ ਪਰੌਠਾ ਮਾਰਕੀਟ ਤੇ ਜਾ ਰਿਹਾ ਸੀ ਤੇ ਇਹਨਾਂ ਨੇ ਉੱਥੇ ਤਿੰਨ ਚਾਰ ਜਣਿਆਂ ਨੂੰ ਇਹਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮਾਰ ਕੁੱਟ ਕੇ ਇਹਨੂੰ ਆਟੋ 'ਤੇ ਬਿਠਾ ਲਿਆ ਤੇ ਉਹ ਇਹ ਦੱਸ ਰਿਹਾ ਸੀ ਬਾਰ-ਬਾਰ ਵੀ ਉਹ ਮੈਨੂੰ ਨਾ ਬਿਠਾ ਕੇ ਕਿਤੇ ਲੈ ਕੇ ਜਾ ਰਹੇ ਸੀ। ਉਸ ਤੋਂ ਬਾਅਦ ਅਸੀਂ ਕੱਲ੍ਹ ਜੀ ਇਹਨਾਂ ਨੂੰ ਉਰੇ ਹਸਪਤਾਲ ਲੈ ਕੇ ਆਏ ਤੇ ਅੱਜ ਉਹਨਾਂ ਦੀ ਡੈਥ ਹੋ ਗਈ।
ਮੇਰਾ ਚਿੰਟੂ, ਵਿਨੋਦ ਕੁਮਾਰ ਚਿੰਟੂ, ਪਾਸੀ ਰੋਡ।
ਕੀ ਨਾਮ ਹੈ ਜੀ? ਕਿਹੜੀ ਜਗ੍ਹਾ ਰਹਿੰਦੇ ਹੋ? ਕੀ ਗੱਲ ਹੋਈ ਹੈ ਦੱਸ ਦਿਓ।
ਤੇ ਮੇਰਾ ਭਾਈ ਨੂੰ ਇਹਨਾਂ ਨੇ ਤਿੰਨ ਚਾਰ ਬੰਦਿਆਂ ਨੇ ਬਹੁਤ ਕੁੱਟਿਆ।
ਕਿਹੜੀ ਜਗ੍ਹਾ ਕੁੱਟਿਆ, ਕਦੋਂ ਕੁੱਟਿਆ?
ਇਹ ਬੱਸ ਸਟੈਂਡ 'ਤੇ, ਪੁਲ ਨਹੀਂ ਹੈ, ਪੁਲ ਦੇ ਉੱਤੇ।
ਹਾਂਜੀ।
ਇਹ ਆ ਰਿਹਾ ਸੀ 9:30 ਵਜੇ ਦੁਕਾਨ 'ਤੇ।
ਅੱਛਾ ਜੀ।
ਬਸ ਇਹਨਾਂ ਦੇ ਈ ਰਿਕਸ਼ਾ ਖੜੀ ਸੀ ਆਊਟਸਾਈਡ, ਉਹਦੇ ਵਿੱਚ ਵੱਜਿਆ, ਨਾਲ ਹੀ ਇਹਨਾਂ ਨੇ ਉੱਥੇ ਦਾਰੂ ਪੀ ਰਹੇ ਸੀਗੇ ਇਹ। ਇਹਨਾਂ ਨੇ ਬਸ ਉਹਨੂੰ, ਹਾਂ, ਈ ਰਿਕਸ਼ਾ ਵਾਲੇ ਤਿੰਨ ਚਾਰ ਜਣੇ ਸੀਗੇ।
ਕੌਣ ਈ ਰਿਕਸ਼ਾ ਵਾਲੇ ਦਾਰੂ ਪੀ ਰਹੇ ਸੀ?
ਬਸ ਜਦ ਇਹ ਗਿਰ ਗਿਆ ਤਾਂ ਇਹਨੂੰ ਚੱਕ ਕੇ ਨਾਲ ਦੀ ਨਾਲ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ। ਮਾਰ ਮੂਰ ਕੇ ਰਿਕਸ਼ੇ 'ਚ ਬਿਠਾ ਕੇ ਲੈ ਕੇ ਜਾ ਰਹੇ ਸੀ, ਚਾਬੀ ਜੇਬ 'ਚ ਪਾ ਲਈ ਸੀ, ਫੋਨ ਜੇਬ 'ਚ ਪਾ ਲਿਆ ਸੀਗਾ। ਇੰਨੇ 'ਚ ਮੈਨੂੰ ਪਤਾ ਲੱਗਿਆ, ਮੈਂ ਭੱਜਾ ਭੱਜਾ ਆਇਆ। ਮੈਂ ਕਿਹਾ ਉਹ ਕੌਣ ਕੌਣ ਆ? ਇਹਨਾਂ ਨੇ ਮੈਨੂੰ ਚਾਬੀ ਦਿੱਤੀ ਤੇ ਨਾਲ ਹੀ ਆਪ ਨਾਲ ਦੀ ਨਾਲ ਆਪਣਾ ਨਿਕਲ ਗਏ।
ਔਰ ਕਹਿੰਦੇ ਪਿੱਛੇ ਤੋਂ ਕੋਈ ਹੋਰ ਮਾਰ ਗਿਆ, ਕੋਈ ਬੈਟਰੀ ਵਾਲਾ, ਕੋਈ ਭਈਆ, ਕੋਈ ਹੋਰ ਕੋਈ ਮਾਰ ਗਿਆ,
ਹਾਂ, ਇਹ ਮੈਨੂੰ ਕਹਿੰਦੇ ਕਿਸੇ ਨੇ ਮਾਰਤਾ ਬੈਟਰੀ ਬੂਟਰੀ ਵਾਲੇ ਨੇ।
ਹਾਂਜੀ।
ਜਦ ਕਿ ਮਾਰਿਆ ਇਹਨਾਂ ਨੇ ਹੈ।
ਨਹੀਂ ਮਾਰਿਆ।
ਹੁਣ ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਡੈਥ ਹੋ ਗਈ ਜੀ।
ਕੱਲ੍ਹ ਮਤਲਬ ਕੁੱਟਿਆ ਸੀ ਉਦੋਂ ਸਹੀ ਸਲਾਮਤ ਸੀ, ਬੋਲ ਰਹੇ ਸੀਗੇ?
ਹਾਂ, ਬੋਲ ਰਹੇ ਸੀਗੇ ਜੀ। 16 ਤਰੀਕ ਨੂੰ ਹੋਇਆ ਸੀ 9:30 ਵਜੇ, ਇਲਾਜ ਦੇ ਦੌਰਾਨ ਹੀ ਬਸ ਡੈਥ ਹੋ ਗਈ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਬਸ ਅਸੀਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣਾ ਚਾਹੁੰਦੇ ਹਾਂ ਜੀ ਬਸ।
ਕੀ ਨਾਮ ਹੈ ਵੀਰੇ ਆਪਣਾ?
ਪ੍ਰਮੋਦ ਕੁਮਾਰ।
ਇਹ ਉਹ ਕੀ ਗੱਲ ਹੋਈ ਹੈ, ਕਿੱਥੇ ਰਹਿੰਦੇ ਹੋ?
ਮੈਂ ਪਾਸੀ ਰੋਡ ਰਹਿੰਦਾ, ਪਾਸੇ ਰੋਡ।
ਕੀ ਗੱਲ ਹੋਈ ਹੈ?
ਜਿਹਦੀ ਮੇਰਾ ਭਰਾ ਸੀਗਾ, 9:30 ਵਜੇ ਕੰਮ 'ਤੇ ਜਾ ਰਿਹਾ ਸੀਗਾ। ਕੰਮ 'ਤੇ ਜਾਂਦੇ ਰਸਤੇ ਵਿੱਚ ਹੀ ਕੁਛ ਰੋਂਗ ਸਾਈਡ ਬੈਟਰੀ, ਆਟੋ ਬੈਟਰੀ ਖੜ੍ਹੀ ਸੀ, ਉਹਦੇ ਵਿੱਚ ਹੁਣ ਖੋਹਬਾਜ਼ੀ ਕਰਨ ਵਾਲੇ ਬੰਦੇ ਸੀ। ਇਹਨਾਂ ਦੀ ਕੁਛ ਰਸਤੇ ਵਿੱਚ ਰੋਕ ਕੇ ਇਹਨਾਂ ਨੇ ਮੇਰੇ ਭਰਾ ਨੂੰ ਖੋਹਬਾਜ਼ੀ ਕੀਤੀ, ਮਾਰਿਆ ਕੁੱਟਿਆ ਅਤੇ ਮਾਰਿਆ ਕੁੱਟਣ ਤੋਂ ਬਾਅਦ ਉਹ ਐਡਮਿਟ, ਮਤਲਬ ਘਾਇਲ ਹੋਇਆ। ਘਾਇਲ ਹੋਣ ਤੋਂ ਬਾਅਦ ਅਸੀਂ ਉਹਨੂੰ ਜਦੋਂ ਸਾਨੂੰ ਕਿਸੇ ਤੋਂ ਥਰੂ ਪਤਾ ਲੱਗਿਆ ਤਾਂ ਅਸੀਂ ਫਿਰ ਉਹਨੂੰ ਐਡਮਿਟ ਕਰਾਇਆ। ਐਡਮਿਟ ਕਰਾਉਣ ਤੋਂ ਬਾਅਦ ਸਾਡਾ ਇਲਾਜ ਚੱਲਦਾ ਰਿਹਾ। ਇਲਾਜ ਦੇ ਦੌਰਾਨ ਹੀ ਸਾਡੇ ਭਰਾ ਦੀ ਮੌਤ ਹੋ ਗਈ ਹੈ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਕਿ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਫੜੋ ਫੜੋ ਅਤੇ ਸਖਤ ਤੋਂ ਸਖਤ ਸਜ਼ਾ ਦਿਓ, ਕਿਉਂਕਿ ਉਹਨਾਂ ਨੇ ਹੁਣ ਬਹੁਤ ਮਾਰਿਆ, ਬਹੁਤ ਬਹੁਤ ਜ਼ਿਆਦਾ ਮਾਰਿਆ, ਬਹੁਤ ਸੱਟਾਂ ਵੱਜੀਆਂ ਹੋਈਆਂ ਸੀਗੀਆਂ। ਖੋਹਬਾਜ਼ੀ ਦੇ ਚੱਕਰ 'ਚ ਹੀ ਮਾਰਿਆ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਹੈ।
ਕੀ ਗੱਲ ਹੋਈ ਹੈ, ਦੱਸ ਦਿਓ।
ਇਹ ਮੇਰਾ ਯਾਰ ਦੋਸਤ ਸੀ ਜੋ ਆਪਣੀ ਦੁਕਾਨ ਤੇ ਤਕਰੀਬਨ 9:30 ਵਜੇ ਆਪਣੀ ਦੁਕਾਨ ਪਰੌਠਾ ਮਾਰਕੀਟ ਤੇ ਜਾ ਰਿਹਾ ਸੀ। ਇਹ ਪੁੱਲ ਦੇ ਉੱਪਰੋਂ ਜਦੋਂ ਲੰਘਣ ਲੱਗਾ ਤਾਂ ਇੱਕ ਰੋਂਗ ਸਾਈਡ ਤੇ ਆਟੋ ਖੜ੍ਹ ਕੇ ਉੱਥੇ ਦਾਰੂ ਪੀ ਰਹੇ ਸੀ ਕੋਈ ਤਿੰਨ ਚਾਰ ਅਣਪਛਾਤੇ ਲੋਕ, ਤੇ ਜਦੋਂ ਇਹ ਲੰਘਣ ਲੱਗਾ ਤੇ ਉਹ ਅਚਾਨਕ ਕੋਈ ਅੱਗੇ ਆਇਆ ਤੇ ਇਹ ਉਹਨਾਂ 'ਚ ਵੱਜਿਆ ਤੇ ਇਹਨਾਂ ਨੇ ਉੱਥੇ ਤਿੰਨ ਚਾਰ ਜਣਿਆਂ ਨੂੰ ਇਹਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮਾਰ ਕੁੱਟ ਕੇ ਇਹਨੂੰ ਆਟੋ 'ਤੇ ਬਿਠਾ ਲਿਆ। ਆਟੋ 'ਚ ਬਿਠਾ ਕੇ ਇਹਦਾ ਮੋਬਾਈਲ ਵੀ ਖੋਹ ਲਿਆ ਸੀ, ਇਹਦੀ ਐਕਟਿਵਾ ਦੀ ਚਾਬੀ ਵੀ ਖੋਹ ਲਈ ਸੀ ਤੇ ਇਹਨੂੰ ਲੈ ਕੇ ਜਾ ਰਹੇ ਸੀ। ਉਸ ਤੋਂ ਬਾਅਦ ਜਿਹੜੇ ਉੱਥੇ ਕੁਝ ਮੰਗਦੇ ਲੋਕ ਨੇ, ਉਹ ਆ ਕੇ ਦੁਕਾਨ 'ਤੇ ਰੌਲਾ ਪਾਇਆ ਵੀ ਤੇਰੇ ਭਾਈ ਨੂੰ ਮਾਰ ਰਹੇ ਨੇ, ਤੇ ਉਸ ਤੋਂ ਬਾਅਦ ਅਸੀਂ ਸਾਰੇ ਭੱਜ ਕੇ ਮੇਰੇ ਦੋਸਤ ਉੱਥੇ ਗਏ ਤੇ ਉਹਨਾਂ ਨੇ ਉਸ ਆਟੋ ਤੋਂ ਉਤਾਰਿਆ। ਉਸ ਤੋਂ ਬਾਅਦ ਉਹ ਬੰਦੇ ਉੱਥੋਂ ਫਰਾਰ ਹੋ ਗਏ ਤੇ ਹੁਣ ਤੱਕ ਦਿਖੇ ਨਹੀਂ। ਉਦੋਂ ਦਾ ਮੇਰਾ ਯਾਰ ਦੋਸਤ ਉੱਥੇ ਹਸਪਤਾਲ ਦਾਖਲ ਸੀ, ਏਪੀ ਹਸਪਤਾਲ 'ਚ। ਉਸ ਤੋਂ ਬਾਅਦ ਛੁੱਟੀ ਕਰਾ ਕੇ ਆਏ ਤੇ ਉਹਨੂੰ ਹੋਸ਼ ਆਇਆ। ਉਹ ਕਹਿੰਦਾ ਵੀ ਮੈਨੂੰ ਚਾਰ ਪੰਜ ਜਣਿਆਂ ਨੇ ਬੜਾ ਮਾਰਿਆ ਤੇ ਮੇਰਾ ਸਮਾਨ ਖੋਹ ਰਹੇ ਸੀ ਤੇ ਖੋਹ ਕੇ ਤੇ ਉਹ ਇਹੀ ਦੱਸ ਰਿਹਾ ਸੀ ਬਾਰ-ਬਾਰ ਵੀ ਉਹ ਮੈਨੂੰ ਨਾ ਬਿਠਾ ਕੇ ਕਿਤੇ ਲੈ ਕੇ ਜਾ ਰਹੇ ਸੀ। ਉਸ ਤੋਂ ਬਾਅਦ ਅਸੀਂ ਕੱਲ੍ਹ ਜੀ ਇਹਨਾਂ ਨੂੰ ਉਰੇ ਹਸਪਤਾਲ ਲੈ ਕੇ ਆਏ ਤੇ ਅੱਜ ਉਹਨਾਂ ਦੀ ਡੈਥ ਹੋ ਗਈ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਜੀ?
ਅਸੀਂ ਜੋ ਸਖਤ ਤੋਂ ਸਖਤ ਬਣਦੀ ਕਾਰਵਾਈ ਚਾਹੁੰਦੇ ਹਾਂ।
ਸਰ, ਪੂਰਾ ਮਾਮਲਾ ਕੀ ਹੈ ਸਰ, ਜਿਹੜਾ ਇੱਕ ਐਕਸੀਡੈਂਟ ਹੋਇਆ ਸੀ ਜਾਂ ਇਹ ਮਰਡਰ ਹੈ ਜੀ?
ਕੱਲ੍ਹ 22 ਤਰੀਕ ਨੂੰ ਜੀ ਸਾਨੂੰ ਇੱਕ ਹਸਪੀਟਲ ਤੋਂ ਇਤਲਾਹ ਆਈ ਸੀ ਕਿ ਸੰਤੋਸ਼ ਕੁਮਾਰ ਜੋ ਜੇਰੇ ਇਲਾਜ ਚੱਲ ਰਿਹਾ ਸੀ, ਉਹਦੀ ਡੈਥ ਹੋ ਗਈ ਜੇਰੇ ਇਲਾਜ ਦੇ ਦੌਰਾਨ। ਤੇ ਜਿਹਦੇ ਬਾਰੇ ਆਈਓ ਨੇ ਜਾ ਕੇ ਉਹਦੇ ਭਰਾ ਵਿਨੋਦ ਕੁਮਾਰ ਉਰਫ ਚਿੰਟੂ ਹੈ, ਜੋ ਪਰੌਂਠਾ ਮਾਰਕੀਟ ਦੇ ਵਿੱਚ ਪਰੌਂਠੇ ਦੀ ਦੁਕਾਨ ਲਾਉਂਦਾ, ਉਹਦਾ ਬਿਆਨ ਹਾਸਲ ਕੀਤਾ। ਜੋ ਉਹਨੇ ਦੱਸਿਆ ਚਿੰਟੂ ਨੇ ਕਿ ਉਹਦੇ ਭਰਾ ਦਾ 16 ਤਰੀਕ ਰਾਤ ਨੂੰ 9:30 ਵਜੇ ਰੇਲਵੇ ਸਟੇਸ਼ਨ ਵਾਲੇ ਪੁਲ ਦੇ ਉੱਤੇ ਈ ਰਿਕਸ਼ਾ ਨਾਲ ਐਕਸੀਡੈਂਟ ਹੋਇਆ ਸੀ, ਜਿਸ ਤੋਂ ਬਾਅਦ ਈ ਰਿਕਸ਼ਾ ਵਾਲੇ ਚਾਰ ਵਿਅਕਤੀਆਂ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ, ਜਿਹਦੇ ਦੌਰਾਨ ਉਹਦੀਆਂ ਸੱਟਾਂ ਲੱਗੀਆਂ। ਜੋ ਬਿਆਨ ਮੁਤਾਬਕ ਮੁਕੱਦਮਾ ਨੰਬਰ 48 ਅੰਡਰ ਸੈਕਸ਼ਨ 105 3 ਜੀਵਨ 5 BNS ਦਾ ਸਾਡੇ ਇੱਥੇ ਪਰਚਾ ਦਰਜ ਹੋਇਆ ਥਾਣਾ ਲਾਹੌਰੀ ਗੇਟ ਵਿਖੇ। ਤੇ ਇਸ ਮੁਕੱਦਮੇ ਵਿੱਚ ਚਾਰ ਅਕਿਊਜ਼ ਨੇ ਜੀ, ਦੋ ਬਾਈ ਨੇਮ ਨੇ ਤੇ ਦੋ ਅਨਨੋਨ ਵਿਅਕਤੀ ਨੇ, ਜਿਨ੍ਹਾਂ ਦੀ ਸ਼ਨਾਖਤ ਅਜੇ ਕਰਨੀ ਬਾਕੀ ਹੈ। ਜਿਨ੍ਹਾਂ ਚਾਰਾਂ ਦੇ ਵਿੱਚੋਂ ਇੱਕ ਰਵਿੰਦਰ ਸਿੰਘ ਉਰਫ ਵਿਪਿਨ, ਸਨ ਆਫ ਲੇਟ ਕੁਲਦੀਪ ਸਿੰਘ, ਇਹ ਅਨਾਰਦਾਨਾ ਚੌਂਕ patiala ਦਾ ਰਹਿਣ ਵਾਲਾ ਹੈ। ਇਹਨੂੰ ਅੱਜ ਸਵੇਰੇ ਸਾਡੀ ਟੀਮ ਨੇ ਇੱਕ ਨੇ ਅਰੈਸਟ ਕੀਤਾ।
ਸਰ, ਕੋਈ ਪੁਰਾਣੀ ਰੰਜਿਸ਼ ਸੀ ਜਾਂ ਵੈਸੇ ਹੀ ਲੜਾਈ ਝਗੜਾ ਹੋਇਆ ਇਹਨਾਂ ਦਾ?
ਇਹ ਐਕਸੀਡੈਂਟ ਤੋਂ ਬਾਅਦ ਹੀ ਇਹਨਾਂ ਦੇ ਉੱਥੇ ਸਡਨ ਪ੍ਰੋਵੋਕੇਸ਼ਨ ਦੇ ਬੇਸ 'ਤੇ ਇਹਨਾਂ ਦਾ ਲੜਾਈ ਝਗੜਾ ਹੋਇਆ।
ਕਿੰਨੇ ਕੁ ਸੱਟਾਂ ਲੱਗੀਆਂ ਅੰਦਾਜ਼ਨ ਕਿ ਜਿਸ ਨਾਲ ਉਹਦੀ ਮੌਤ ਹੋਈ ਹੈ?
ਸੱਟਾਂ, ਜ਼ਿਆਦਾ ਸੱਟਾਂ ਦਾ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਣਗੀਆਂ, ਵਜ੍ਹਾ ਜਿਹੜਾ ਉਹਦਾ ਮੌਤ ਦਾ ਕਾਰਨ ਹੈ। ਪਰ
ਜੀ, ਹੁਣ ਜਿਹੜਾ ਵਿਪਨ ਨੂੰ ਰਾਉਂਡ ਅਪ ਕਰ ਲਿੱਤਾ ਗਿਆ ਸਰ?
ਹਾਂਜੀ।
ਮੁੱਢਲੀ ਪੁੱਛਗਿੱਛ ਦੇ ਕੁਝ ਨਿਕਲ ਕੇ ਸਾਹਮਣੇ ਆਇਆ ਫਸਟ ਜਿਹੜਾ ਹੈ ਇਨਫੋਰਮੇਸ਼ਨ?
ਵਿਪਿਨ ਜਿਹੜਾ ਜੀ ਇਹ ਈ ਰਿਕਸ਼ਾ ਚਲਾਉਂਦਾ ਤੇ ਇਹਦੇ ਨਾਲ ਐਕਸੀਡੈਂਟ ਹੋਇਆ ਸੀ। ਉਸ ਤੋਂ ਬਾਅਦ ਇਹ ਉਸ ਲੜਾਈ ਝਗੜੇ 'ਚ ਸ਼ਾਮਲ ਸੀ।
ਵਿਪਨ ਦਾ ਕਿੰਨਾ ਕੁ ਰੋਲ ਸਾਹਮਣੇ ਆਉਂਦਾ ਸਰ, ਜਿਵੇਂ ਉਹਦੇ ਭਰਾ ਨੇ ਵੀ ਬਿਆਨ ਦਿੱਤਾ?
ਇਹ ਚਾਰ ਵਿਅਕਤੀ ਸੀਗੇ ਜਿਨ੍ਹਾਂ ਨੇ ਰਲ ਕੇ ਉਹਨਾਂ ਦੀ ਮਾਰਕੁੱਟ ਕੀਤੀ ਹੈ।
ਠੀਕ।